ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ ਕਹਿੰਦੇ ਸਭ ਆਪਣੇ ਹੈ, ਸਭ ਆਪਣੇ ਹੈ, ਯਹੀ ਤਾਂ ਝੂਠੇ ਸੁਪਨੇ। ਸੁਪਨੇ ਬਹੁਤੇ ਝੂਠੇ ਤੇ ਬਹੁਤੇ ਸੱਚੇ ਵੀ ਹੋ ਜਾਂਦੇ ਆ। ਕਈ ਵਾਰੀ ਸਾਨੂੰ ਲੱਗਦਾ, ਕਈਆਂ ਦੇ ਸਟਾਰ ਇਦਾਂ ਦੇ ਆ ਕਿ ਉਹਨਾਂ ਦੀ ਇੰਟਿਊਸ਼ਨ ਵੀ ਬੜੀ ਅੱਛੀ ਹੁੰਦੀ ਆ ਤੇ ਉਹਨਾਂ ਦੇ ਸੁਪਨੇ ਵੀ ਛੇਤੀ ਹੀ ਸੱਚ, ਮਤਲਬ ਕਿ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਮਤਲਬ ਮੈਂ ਦੇਖ ਚੁੱਕਿਆ ਪਹਿਲਾਂ, ਇਹ ਮੇਰੇ ਨਾਲ ਹੋ ਚੁੱਕਿਆ ਪਹਿਲਾਂ, ਜਾਂ ਮੈਨੂੰ ਸੁਪਨਾ ਆਇਆ ਸੀ ਕਿ ਇਹ ਚੀਜ਼ ਹੋਣੀ ਆ ਤੇ ਹੋ ਜਾਂਦੀ ਆ। ਚਲੋ, ਸੁਪਨੇ, ਬਹੁਤੇ ਸੁਪਨੇ ਜੋ ਨੇ ਸਿਰਫ ਸੁਪਨੇ ਹੀ ਹੁੰਦੇ ਆ ਤੇ ਕੁਝ ਲੋਕਾਂ ਦੇ ਸੁਪਨੇ ਸੱਚ ਵੀ ਹੋ ਜਾਂਦੇ ਆ। ਸੁਪਨੇ ਜ਼ਰੂਰ ਦੇਖਣੇ ਚਾਹੀਦੇ, ਕਿਉਂ ਨਹੀਂ ਦੇਖਣੇ ਚਾਹੀਦੇ? ਕਹਿੰਦੇ ਜੇ ਪਤਾ ਹੋਵੇ ਮਰ ਹੀ ਜਾਣਾ ਤਾਂ ਫਿਰ ਜਿਊਣ ਦਾ ਕੀ ਫਾਇਦਾ? ਐਦਾਂ ਥੋੜਾ ਹੀ ਆ। ਸੁਪਨੇ ਤਾਂ ਭਾਵੇਂ ਤੁਹਾਨੂੰ ਜ਼ਿੰਦਗੀ ਦੇ ਰਾਤ ਨੂੰ ਸਿਉਂਦੇ ਹੋਏ ਕਈ ਵਾਰੀ ਲੱਗਦਾ ਕਿ ਇਹ ਅਸੀਂ ਨੀਂਦ 'ਚ ਆ, ਤੇ ਸੁਪਨੇ ਤੁਹਾਨੂੰ ਜ਼ਿੰਦਗੀ ਵਿੱਚ ਇੱਕ ਆਸ਼ਾ ਵੀ ਦਿਵਾਉਂਦੇ ਨੇ, ਬੜੇ ਵਧੀਆ ਹੁੰਦੇ ਨੇ, ਖੂਬਸੂਰਤ ਜਿਹੇ ਸੁਪਨੇ। ਜਿਸ ਚੀਜ਼ ਨੂੰ ਅਸੀਂ ਹਕੀਕਤ ਵਿੱਚ ਪ੍ਰਾਪਤ ਨਾ ਕਰ ਸਕੀਏ ਤੇ ਕਈ ਵਾਰੀ ਕਹਿ ਦਿੰਦੇ ਆ ਕਿ ਸੁਪਨਿਆਂ 'ਚ ਹੀ ਹੋ ਜਾਵੇ, ਸੁਪਨਿਆਂ 'ਚ ਹੀ ਮਿਲ ਜਾਵੇ, ਸੁਪਨੇ 'ਚ ਹੀ ਗੱਲ ਕਰ ਲਈਏ, ਸੁਪਨੇ 'ਚ ਹੀ ਦੇਖ ਲਈਏ, ਹੈਨਾ? ਬੜੇ ਕਵੀਆਂ ਨੇ ਬੜਾ ਕੁਝ ਲਿਖਿਆ ਸੁਪਨਿਆਂ 'ਚ, ਤੇ ਸੁਪਨੇ ਕਈ ਵਾਰੀ ਡਰਾਉਣੇ, ਕਈ ਵਾਰੀ ਕਿਸ ਤਰ੍ਹਾਂ ਦੇ, ਕਈ ਵਾਰੀ ਕਿਸ ਤਰ੍ਹਾਂ ਦੇ ਆਉਂਦੇ ਆ। ਕੁਝ ਲੋਕ ਸੁਪਨੇ 'ਚ ਉੱਠ ਕੇ ਡਰ ਵੀ ਜਾਂਦੇ ਆ। ਕੁਝ ਲੋਕਾਂ ਨੂੰ ਮਤਲਬ ਐਦਾਂ ਅਜੀਬ ਜਿਹੇ ਸੁਪਨੇ ਆਉਂਦੇ ਆ ਜਿਸ ਨਾਲ ਕਿ ਉਹਨਾਂ ਦੀ ਮਤਲਬ ਮਾਨਸਿਕ ਸਥਿਤੀ ਡਾਵਾਂਡੋਲ ਹੋ ਜਾਂਦੀ ਆ। ਡਰਨ ਵਾਲੇ, ਭੈ ਵਾਲੇ, ਅਜੀਬ ਤਰ੍ਹਾਂ ਦੇ ਸੁਪਨੇ ਹੁੰਦੇ ਆ। ਕੀ ਸੁਪਨਿਆਂ ਦੀ ਸੱਚਾਈ, ਵਾਸਤੂ ਦੇ ਮੁਤਾਬਕ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਸੁਪਨੇ ਕਦੋਂ, ਕਿੱਦਾਂ, ਕੀ ਮਹੱਤਵ ਹੈ ਵਾਸਤੂ ਦੇ ਮੁਤਾਬਕ ਸੁਪਨਿਆਂ ਦਾ। ਇਹ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ ਜਾਣਕਾਰੀ ਦਵਾਂਗੇ। ਅਸਲ ਦੇ ਵਿੱਚ ਕੀ ਹੁੰਦਾ ਹੈ ਕਿ ਉਹ ਕਹਿੰਦੇ ਆ ਨਾ ਕਿ ਉਹ ਤੂਫਾਨ ਥਾ ਗੁਜ਼ਰ ਗਿਆ, ਮੈਂ ਇਨਸਾਨ ਥਾ ਬਿਖਰ ਗਿਆ। ਇਸੇ ਤਰ੍ਹਾਂ ਕੁਝ ਚੀਜ਼ਾਂ ਸਾਨੂੰ ਲੰਘੇ ਤੇ, ਵਕਤ ਲੰਘੇ ਤੇ, ਹਰ ਚੀਜ਼ ਹੋਏ ਤੇ ਉਸ ਦਾ ਅਹਿਸਾਸ ਨਹੀਂ ਹੁੰਦਾ, ਤੇ ਕੁਝ ਚੀਜ਼ਾਂ ਸਾਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ ਜਦੋਂ ਸਾਡੀ ਜ਼ਿੰਦਗੀ ਚੋਂ ਜਾਂਦੀਆਂ ਨੇ ਜਾਂ ਸਾਡੀ ਜ਼ਿੰਦਗੀ 'ਚ ਉਸ ਚੀਜ਼ ਦੀ ਅਹਿਮੀਅਤ ਜਦੋਂ ਖਤਮ। ਬੜਾ ਸੌਖਾ ਹੈ ਕਹਿਣਾ ਫਿਰ ਕੀ ਹੋਇਆ, ਬੜਾ ਸੌਖਾ ਹੈ ਕਹਿਣਾ ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ। ਜਿਨ੍ਹਾਂ ਨਾਲ ਜਿਸ ਤਰ੍ਹਾਂ, ਜਿਸੇ ਤਰ੍ਹਾਂ, ਜਿਵੇਂ ਤਰ੍ਹਾਂ ਦੀ ਬੀਤ ਰਹੀ ਹੁੰਦੀ ਹੈ, ਉਹਨਾਂ ਤੋਂ ਪੁੱਛ ਕੇ ਦੇਖੋ, ਵਕਤ ਜੋ ਹੈ ਪਹਾੜ ਦੀ ਤਰ੍ਹਾਂ ਵਿੱਚ ਅੰਦਰ ਖੜਾ ਏ, ਲੰਘਦਾ ਹੀ ਨਹੀਂ, ਤੁਸੀਂ ਅੱਗੇ ਵਧਦੇ ਹੀ ਨਹੀਂ। ਬਹੁਤ ਸੌਖਾ ਹੈ ਜੀ, ਬਹੁਤ ਗੱਲਾਂ ਬਹੁਤ ਸੌਖੀਆਂ ਹੁੰਦੀਆਂ ਨੇ ਦੂਜੇ ਨੂੰ ਕਹਿਣੀਆਂ ਤੇ ਬਹੁਤ ਹੀ ਚੀਜ਼ਾਂ ਔਖੀਆਂ ਨੇ ਆਪਣੇ ਆਪ ਅਪਣਾਉਣੀਆਂ, ਪਰ ਰਸਤਾ ਵੀ ਕੋਈ ਨਹੀਂ ਹੈ, ਇਸ ਦਾ ਹੱਲ ਵੀ ਕੋਈ ਨਹੀਂ ਹੈ। ਕੁਝ ਚੀਜ਼ਾਂ ਦੇ ਹੱਲ ਕੁਦਰਤ ਕਰਦੀ ਹੈ ਤੇ ਕੁਝ ਚੀਜ਼ਾਂ ਦਾ ਹੱਲ ਵਕਤ ਕਰਦਾ ਹੈ, ਤੇ ਕੁਝ ਚੀਜ਼ਾਂ ਦੇ ਜ਼ਖਮ ਸਿਰਫ ਤੇ ਸਿਰਫ ਇਨਸਾਨ ਹੀ ਆਪਣੇ ਆਪ ਨੂੰ ਸਹੀ ਕਰਕੇ ਭਰ ਸਕਦਾ ਹੈ। ਸਹੀ ਮਤਲਬ ਆਪਣੇ ਆਪ ਨੂੰ, ਆਪਣੇ ਦਿਮਾਗ ਨੂੰ ਉਹਨਾਂ ਚੀਜ਼ਾਂ ਚੋਂ ਕੱਢ ਸਕਦਾ ਹੈ। ਬਹੁਤੀਆਂ ਚੀਜ਼ਾਂ ਕਈ ਵਾਰੀ ਸਾਡੇ ਦਿਮਾਗ ਚੋਂ ਨਿਕਲਦੀਆਂ ਨਹੀਂ। ਆਪਾਂ ਪਹਿਲਾਂ ਵੀ ਇੱਕ ਵਾਰ ਦੱਸਿਆ ਸੀ ਕਿ ਜਿਸ ਚੀਜ਼ ਦਾ ਜ਼ਖਮ ਡੂੰਘਾ ਹੋਵੇ ਉਹਨੂੰ ਵਾਰ-ਵਾਰ ਲਿਖ ਲਿਆ ਕਰੋ, ਵਾਰ-ਵਾਰ ਉਸਨੂੰ ਲਿਖ ਕੇ ਪੜ੍ਹਿਆ, ਛੱਡਤਾ, ਪੜ੍ਹਿਆ, ਛੱਡਤਾ। ਤੇ ਉਸ ਤੋਂ ਵੀ ਜ਼ਿਆਦਾ ਵਧੀਆ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਆ, ਜਿਸ ਨੂੰ ਤੁਸੀਂ ਮੰਨਦੇ ਹੋ, ਗੱਲ ਤਾਂ ਵਿਸ਼ਵਾਸ ਦੀ ਹੈ, ਹਨਾ? ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉਸ ਦਾ ਨਾਮ ਲੈ ਕੇ ਉਸ ਨੂੰ ਸਾਰੀ ਚੀਜ਼ ਲਿਖ ਕੇ ਦਿੱਤੀ, ਉਸ ਦੀ ਫੋਟੋ ਦੇ ਮੂਹਰੇ ਰੱਖਤੀ, ਕਿਹਾ ਤੇਰੇ ਮੂਹਰੇ ਤੈਨੂੰ ਸਾਰਾ ਕੁਝ ਦੱਸਤਾ ਤੇ ਹੁਣ ਤੂੰ ਹੀ ਇਸ ਦਾ ਹੱਲ ਕਰ, ਹਨਾ? ਤੇ ਹੌਲੀ ਹੌਲੀ ਦੇਖੋ ਕਿ ਉਹ ਕੁਦਰਤ ਜੋ ਹੈ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ, ਕਿਉਂਕਿ ਸਰੀਰ ਤੁਹਾਡਾ ਹੈ, ਮਨ ਤੁਹਾਡਾ ਹੈ, ਦਿਮਾਗ ਤੁਹਾਡਾ ਹੈ, ਹਨਾ? ਤੇ ਇਸ ਨੂੰ ਤੁਸੀਂ ਹੀ ਸਮਝਾ ਸਕਦੇ ਹੋ। ਸਾਹਮਣੇ ਵਾਲੇ ਦੀਆਂ ਗੱਲਾਂ ਕਈ ਵਾਰੀ ਦਿਮਾਗ 'ਚ ਘਰ ਕਰਦੀਆਂ ਤੇ ਕਈ ਵਾਰੀ ਇੱਧਰੋਂ ਸੁਣ ਕੇ ਅਸੀਂ ਇੱਧਰੋਂ ਕੱਢ ਦਿੰਦੇ ਹਾਂ। ਅਸੀਂ ਓਨੀ ਕੁ ਚੀਜ਼ ਲੈਂਦੇ ਹਾਂ, ਇਨਸਾਨ ਬੜਾ ਹੀ ਵਧੀਆ ਏ, ਓਨੀ ਕੁ ਚੀਜ਼ ਸੁਣਦਾ ਜਿੰਨੀ ਕੁ ਉਸਦੇ ਮਤਲਬ ਦੀ ਹੁੰਦੀ ਹੈ। ਬਹੁਤੀਆਂ ਚੀਜ਼ਾਂ ਉਹਨੂੰ ਲੱਗਦਾ ਮੇਰੇ ਮਤਲਬ ਦੀਆਂ ਹੈ ਨਹੀਂ, ਐਵੇਂ ਹੀ ਮੈਂ ਕੀ ਲੈਣਾ, ਹਨਾ? ਮਤਲਬ ਹਵਾ ਹੀ ਕੁਝ ਹੋਰ ਹੁੰਦੀ ਹੈ ਕਈਆਂ ਦੀ। ਸੁਣ ਲੈਣੀ ਚਾਹੀਦੀ ਆ। ਅਗਿਆਨੀ ਤੇ ਗਿਆਨ, ਗਿਆਨ ਤੇ ਅਗਿਆਨ ਜੋ ਹੈ ਨਾ, ਉਹ ਇਸੇ ਚੀਜ਼ ਦੇ ਵਿਚਕਾਰਲੀ ਦਿਸ਼ਾ ਹੈ ਕਿ ਅਸੀਂ ਕਿੰਨਾ ਸੁਣਦੇ ਹਾਂ। ਜਿੰਨਾ ਅਸੀਂ ਜ਼ਿਆਦਾ ਸੁਣਦੇ ਹਾਂ, ਓਨੀ ਹੀ ਚੀਜ਼ ਨੂੰ ਅਸੀਂ ਮਹਿਸੂਸ ਕਰਦੇ ਹਾਂ। ਜੋ ਕੰਮ ਦਾ ਨਹੀਂ ਉਸ ਨੂੰ ਉੱਥੇ ਛੱਡ ਦਿੰਦੇ ਹਾਂ, ਹੱਥ ਝਾੜ ਦਿੰਦੇ ਹਾਂ। ਜੋ ਵਧੀਆ ਗੱਲ ਹੁੰਦੀ ਹੈ ਉਸ ਨੂੰ ਦਿਮਾਗ 'ਚ ਲੈ ਲੈਂਦੇ ਹਾਂ। ਹਰ ਕਿਸੇ ਵਿੱਚ ਕੁਦਰਤ ਨੇ ਕੋਈ ਨਾ ਕੋਈ ਗੁਣ ਤੇ ਦਿੱਤਾ ਹੀ ਹੋਇਆ। ਚਲੋ, ਉੱਨੀ ਦਸੰਬਰ ਵੀਹ ਸੌ ਤੇਈ ਦਿਨ ਹੈ ਮੰਗਲਵਾਰ ਦਾ, ਤਿਥੀ ਅੱਜ ਸੱਤਵੀਂ ਤਿਥੀ ਹੈ, ਪੂਰਬ ਭਾਦਰਾਪਦ ਨਕਸ਼ਤਰ ਹੈ, ਸਿੱਧੀ ਯੋਗ ਰਹੇਗਾ। ਗ੍ਰਹਿਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਦਿਨ ਜੋ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੋ ਚੰਦਰ ਮਹਾਰਾਜ ਹੈ ਅੱਜ ਵੀ ਸ਼ਨੀ ਨਾਲ ਯੁਤੀ ਬਣਾ ਕੇ ਕੁੰਭ ਰਾਸ਼ੀ ਵਿੱਚ ਚੱਲਣਗੇ ਤੇ ਚੰਦਰਮਾ ਜੋ ਹੈ ਗੁਰੂ ਦੇ ਨਕਸ਼ਤਰ ਚ ਆ ਗਏ। ਗੁਰੂ ਸੱਤ ਸੱਤ ਪਹਿਲਾਂ ਰਾਹੂ ਦੇ ਨਕਸ਼ਤਰ ਸੀ ਤੇ ਹੁਣ ਪੂਰਬ ਭਾਦਰਾਪਦ ਨਕਸ਼ਤਰ ਵਿੱਚ ਚੰਦਰ ਮਹਾਰਾਜ, ਤੇ ਇਸ ਤੋਂ ਬਾਅਦ ਗੰਡਮੂਲ ਸ਼ੁਰੂ ਹੋ ਜਾਣਗੇ ਜਦੋਂ ਚੰਦਰ ਮਹਾਰਾਜ ਜੀ ਦੇ ਨਾਲ ਜਾਣਗੇ, ਬ੍ਰਹਿਸਪਤ ਨਾਲ ਯੁਤੀ ਬਣਾਉਣਗੇ, ਰਾਹੂ ਨਾਲ ਯੁਤੀ ਬਣਾਉਣਗੇ ਬ੍ਰਹਿਸਪਤ ਦੇ ਘਰ ਵਿੱਚ, ਹਨਾ? ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ, ਸਿਤਾਰਿਆਂ ਦੇ ਮੁਤਾਬਕ ਦੇਖਿਆ ਜਾਵੇ ਤਾਂ, ਚੰਦਰ ਰਾਸ਼ੀ ਦੇ ਮੁਤਾਬਕ ਦੇਖਿਆ ਜਾਵੇ, ਸ਼ਨੀ ਚੰਦਰ ਦੀ ਜੁਤੀ ਦਾ ਪ੍ਰਭਾਵ ਕੱਲ ਵੀ ਸੀ ਪਰ ਅੱਜ ਨਕਸ਼ਤਰ ਬਦਲ ਗਿਆ, ਇਸ ਕਰਕੇ ਥੋੜੀਆਂ ਬਹੁਤੀਆਂ ਸਥਿਤੀਆਂ ਤੇ ਸ਼ੁਭ ਹੋ ਜਾਣਗੀਆਂ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਅੱਜ ਦਾ ਦਿਨ ਹੈ ਕਿਸ ਤਰ੍ਹਾਂ ਦਾ ਜਾਏਗਾ। ਸਿਤਾਰਿਆਂ ਦੇ ਹਿਸਾਬ ਨਾਲ ਜੀ ਮੇਸ਼ ਰਾਸ਼ੀ ਵਾਲਿਆਂ ਦੇ ਜੋ ਇਨਕਮ ਸਥਾਨ ਵਿੱਚ ਗੁਰੂ ਦਾ ਨਕਸ਼ਤਰ, ਕਿਸਮਤ ਦਾ ਮਾਲਕ, ਦਿਨ ਅੱਛਾ ਜਾਏਗਾ, ਹਿੰਮਤ ਬਣੀ ਰਹੇਗੀ। ਅੱਜ ਕਨਫਿਊਜ਼ ਥੋੜਾ ਜਿਹਾ ਤੁਸੀਂ ਘੱਟ ਹੋਵੋਗੇ। ਕੋਸ਼ਿਸ਼ ਕਰਨੀ ਹੈ ਦੁੱਧ ਦਾ ਪੈਕੇਟ ਮੰਦਰ ਜ਼ਰੂਰ ਰੱਖ ਦੇਣਾ ਹੈ ਤੇ ਜਾਂ ਗੁਰਦੁਆਰਾ ਸਾਹਿਬ ਵੀ ਦੇ ਸਕਦੇ ਹੋ ਤੇ ਆਪਣੇ ਇਸ਼ਟ ਆਪਣੇ ਗੁਰੂ ਨੂੰ ਮੱਥਾ ਟੇਕ ਕੇ ਘਰ ਤੋਂ ਜਾਓ, ਦਿਨ ਬੈਸਟ ਜਾਏਗਾ। ਟੌਰਸ ਬ੍ਰਿਕ ਰਾਸ਼ੀ ਵਾਲਿਆਂ ਨੇ ਅੱਜ ਗ੍ਰੇ ਕਲਰ ਪਹਿਨਣਾ ਹੈ ਤੇ ਬਾਹਰੀ ਖਾਣੇ ਤੋਂ ਪਰਹੇਜ਼ ਰੱਖਣਾ ਹੈ ਔਰ ਦਸਵੇਂ ਸਥਾਨ ਵਿੱਚ ਸ਼ਨੀ ਚੰਦਰ ਹੈ, ਪਿਤਾ ਨਾਲ ਬਹਿਸਬਾਜ਼ੀ ਕਰਨੀ ਕੋਈ ਨਹੀਂ ਤੇ ਗੁਰੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸੈਰ ਜ਼ਰੂਰ ਕਰ ਲੈਣੀ ਹੈ, ਨਹੀਂ ਤਾਂ ਲੱਤਾਂ 'ਚ ਦਰਦ ਮਹਿਸੂਸ ਰਹੇਗਾ ਹੋਵੇਗਾ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜਾਮਨੀ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਹਿਸਾਬ ਨਾਲ ਨੌਵੇਂ ਸ਼ਨੀ ਚੰਦਰ ਦੀ ਜੁਤੀ ਬਣੀ ਹੋਈ ਏ।
ਤੇ ਨਾਲ ਤੁਸੀਂ ਕੀ ਕਰਨੇ, ਅੱਜ ਪਤਾਸੇ ਦਾ ਸੇਵਨ ਘਰ ਤੋਂ ਕਰਕੇ ਜਾਣਾ ਹੈ ਤੇ ਨਾਲ ਹੀ ਅਸਮਾਨੀ ਕਲਰ ਪਹਿਨ ਲੈਣਾ ਹੈ। ਅਸਮਾਨੀ ਵੀ ਪਹਿਨ ਸਕਦੇ ਹੋ, ਅੱਜ ਅੱਛਾ ਕਲਰ ਆ ਤੁਹਾਡੇ ਲਈ, ਜਾਂ ਜਾਮਨੀ ਕਲਰ ਵੀ ਵੈਸੇ ਅੱਛਾ ਹੀ ਆ। ਤੇ ਕਿਸੇ ਪੇਪਰ ਬਹੁਤ ਹੀ ਧਿਆਨ ਨਾਲ ਕਿਸੇ ਪੇਪਰ ਤੇ ਸਾਈਨ ਕਰਨੇ ਆ, ਕੋਈ ਧੋਖੇ ਵਾਲੇ ਸਿਤਾਰੇ ਰਹਿਣਗੇ, ਬਹੁਤ ਸੰਭਲ ਸੰਭਲ ਕੇ ਚੱਲੋ। ਅਗਲੀ ਰਾਸ਼ੀ ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਥੋੜਾ ਅੱਜ ਜੋ ਕਿਸਮਤ ਦਾ ਸਾਥ ਮਿਲ ਜਾਏਗਾ, ਬਦਨਾਮੀ ਚੋਂ ਨਿਕਲ ਜਾਓਗੇ, ਪਰੇਸ਼ਾਨੀਆਂ ਘਟਣਗੀਆਂ, ਵਾਹਨ ਸੁੱਖ ਮਿਲੇਗਾ, ਪਰ ਨਾਲ ਹੀ ਪ੍ਰੇਮ ਸੰਬੰਧਾਂ ਵਿੱਚ ਕੁਝ ਕਿਹਾ ਸੁਣੀ ਹੋ ਸਕਦੀ ਆ, ਕੁਝ ਉਦਾਸੀ ਮਨ ਤੇ ਛਾ ਸਕਦੀ ਆ। ਆਪਣੇ ਮਨ ਦੇ ਭਟਕਾ ਨੂੰ ਬਚਾਉਣ ਦੇ ਲਈ ਅੱਜ ਤੁਸੀਂ ਮਸਟਰਡ ਕਲਰ ਪਹਿਨੋ ਤਾਂ ਕਿ ਬ੍ਰਹਿਸਪਤ ਦੇ ਨਕਸ਼ਤਰ ਦਾ ਸਾਥ ਮਿਲੇ। ਅਗਲੀ ਰਾਸ਼ੀ ਲੀਓ ਯਾਨੀ ਸਿੰਘ ਰਾਸ਼ੀ ਵਾਲੇ। ਸਿੰਘ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੀ ਸ਼ਨੀ ਚੰਦਰ ਦੀ ਯੁਤੀ ਸੱਤਵੇਂ ਸਥਾਨ ਵਿੱਚ, ਸੱਤਵੇਂ ਖਾਨੇ ਵਿੱਚ ਬੈਠਾ ਹੋਇਆ ਸ਼ਨੀ ਤੇ ਚੰਦਰਮਾ, ਹਨਾ, ਕੀ ਕਰਦਾ ਹੈ? ਜਦੋਂ ਸ਼ਨੀ ਤੇ ਚੰਦਰ ਦੀ ਯੁਤੀ ਬਣੀ ਹੋਵੇ ਤਾਂ ਤਕਰੀਬਨ ਨਕਸ਼ਤਰ ਜੋ ਹੈ ਉਹ ਬ੍ਰਹਿਸਪਤ ਦਾ ਹੈ ਤੇ ਸੱਤਵੇਂ ਸਥਾਨ ਵਿੱਚ ਹੋਵੇ ਤਾਂ ਆਪਾਂ ਕੱਲ ਵੀ ਦੱਸਿਆ ਸੀ ਪਤੀ ਪਤਨੀ ਚ ਆਪਸੀ ਪਰੇਸ਼ਾਨੀ ਤੇ ਨਾਲ ਕੰਮਕਾਰ ਡਿਲੇ ਜ਼ਰੂਰ ਹੋ ਜਾਂਦੇ ਆ, ਹਨਾ, ਤਾਂ ਕੰਮ ਡਿਲੇ ਹੋ ਸਕਦੇ ਆ। ਪੈਸਾ ਆਏਗਾ ਧਨ ਲਈ, ਕੰਮਕਾਰ ਲਈ, ਪੜ੍ਹਾਈ ਲਈ, ਵਿਦੇਸ਼ ਲਈ ਸਿਤਾਰੇ ਸ਼ੁਭ ਨੇ। ਬ੍ਰਹਿਸਪਤ ਨੂੰ ਹੋਰ ਸ਼ੁਭ ਕਰਨ ਲਈ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰੋ। ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ ਵਾਲੇ। ਕਰਜ਼ੇ, ਬਿਮਾਰੀ, ਰੋਗ ਨੂੰ ਲੈ ਕੇ ਚਿੰਤਾ ਅੱਜ ਵੱਧ ਸਕਦੀ ਆ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੀ ਹੈ। ਮਨ ਵਿੱਚ ਅਜੀਬ ਅਜੀਬ ਤਰ੍ਹਾਂ ਦੇ ਖਿਆਲ ਆਉਣਗੇ ਜੋ ਤੁਹਾਨੂੰ ਥੋੜਾ ਬਹੁਤਾ ਤੇ ਪਰੇਸ਼ਾਨ ਕਰਨਗੇ, ਤੇ ਇਸ ਪਰੇਸ਼ਾਨੀ ਤੋਂ ਬਚਣ ਦੇ ਲਈ ਤੁਸੀਂ ਕੀ ਕਰਨਾ ਹੈ? ਬੁੱਧ ਨੂੰ ਸਹੀ ਕਰਨਾ ਹੈ ਤੇ ਕੰਜਕਾਂ ਨੂੰ ਫਲ ਦੇ ਦੇਣੇ ਆ। ਕੁੱਤੇ ਨੂੰ ਰੋਟੀ ਪਾਉਣੀ ਬਿਲਕੁਲ ਨਾ ਭੁੱਲੋ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ। ਮੋਟਾਪੇ ਨੂੰ ਲੈ ਕੇ ਅੱਜ ਵੀ ਚਿੰਤਾ, ਅੰਦਰੋਂ ਸੋਜੇ ਨੂੰ ਲੈ ਕੇ ਚਿੰਤਾ ਤੇ ਨਾਲ ਤੁਹਾਨੂੰ ਚਿੰਤਾ ਹੋਈ ਕਿ ਕਿਸ ਤਰ੍ਹਾਂ ਕਿਸ ਚੀਜ਼ ਨੂੰ ਬੈਲੈਂਸ ਕੀਤਾ ਜਾਵੇ। ਆਪਣੇ ਕੰਮਕਾਰ ਜੋ ਤੁਸੀਂ ਛੱਡ ਰਹੇ ਹੋ ਉਹਨਾਂ ਨੂੰ ਸਮੇਂ ਸਿਰ ਨਿਬੇੜੋ, ਲੇਜ਼ੀਪਨ ਨਾ ਕਰੋ, ਤਾਂ ਹੀ ਘਰ ਦਾ ਮਾਹੌਲ ਤੇ ਸਾਰੇ ਕੰਮਕਾਰ ਵਿਉਂਤਬੰਦ ਤਰੀਕੇ ਨਾਲ ਹੋ ਸਕਦੇ ਆ। ਮਿਸ਼ਰੀ ਦਾ ਸੇਵਨ ਸਵੇਰ ਤੋਂ ਕਰ ਲਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੀ ਹੈ। ਦਿਨ ਬਿਲਕੁਲ ਬੈਸਟ ਜਾਏਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਕੰਮਕਾਰ, ਪੜ੍ਹਾਈ ਸਭ ਕੁਝ ਅੱਛਾ ਚੱਲੇਗਾ, ਪਰ ਮਨ ਦੇ ਭਟਕਾਅ ਨੂੰ ਬਚਾਉਣ ਦੇ ਲਈ, ਥੋੜਾ ਕਾਲਾਪਨ ਤੇਜ਼ੀ ਤੋਂ ਬਚਣ ਦੇ ਲਈ ਚੌਲ ਤੇ ਦੁੱਧ ਜਲ ਪ੍ਰਵਾਹ ਕਰ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜੋ ਕਲਰ ਹੈ ਉਹ ਮਹਿੰਦੀ ਕਲਰ ਤੁਹਾਡਾ ਲੱਕੀ ਰਹੇਗਾ। ਸੂਰਜ ਬੁੱਧ ਦੀ ਯੁਤੀ ਲਗਨ ਵਿੱਚ ਅੱਛੀ, ਸ਼ਨੀ ਚੰਦਰ ਤੀਜੇ, ਯਾਤਰਾ ਸਫਲਕਾਰੀ ਅੱਜ ਵੀ ਰਹੇਗੀ। ਬ੍ਰਹਿਸਪਤ ਦਾ ਨਕਸ਼ਤਰ, ਆਪਣੇ ਬਾਰੇ ਸੋਚੋਗੇ, ਘਰ 'ਚ ਕੰਸਟਰਕਸ਼ਨ ਦੇ ਕੰਮ ਹੋਣਗੇ ਤੇ ਨਾਲ ਪੂਰੀ ਤਰ੍ਹਾਂ ਸੱਚਾਈ ਪਸੰਦ ਹੋ ਕੇ ਜੋ ਬ੍ਰਹਿਸਪਤ ਦੀ ਨੌਵੀਂ ਦ੍ਰਿਸ਼ਟੀ ਸੂਰਜ ਤੇ ਪੈ ਰਹੀ ਹੈ ਤਾਂ ਹਿੰਮਤ ਨਾਲ ਪਿੱਤਲ ਨੂੰ ਸੋਨਾ ਕਰ ਸਕਦੇ ਹੋ, ਮਤਲਬ ਹਿੰਮਤ ਨਾਲ ਕਾਫੀ ਵੱਡੀ ਪਹੁੰਚ ਦੇ ਨਾਲ ਤੁਹਾਡੇ ਰੁਕੇ ਹੋਏ ਕੰਮ ਹੋ ਸਕਦੇ ਆ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬ੍ਰਹਿਸਪਤ ਦਾ ਨਕਸ਼ਤਰ ਧਨ ਲਈ, ਕੰਮਕਾਰ ਲਈ ਚੰਗਾ ਹੈ, ਪਰ ਥੋੜੀ ਖੱਜਲ ਖੁਆਰੀ ਤਾਂ ਹੈ ਹੀ ਹੈ ਨਾ, ਜੋ ਤੁਹਾਨੂੰ ਥੋੜਾ ਨੁਕਸਾਨ ਕਰ ਸਕਦੀ ਹੈ। ਆਪਣੀ ਇੰਟਿਊਸ਼ਨ, ਆਪਣੇ ਦਿਮਾਗ, ਆਪਣੇ ਮਨ ਨੂੰ ਸਟੇਬਲ ਕਰਕੇ ਚੱਲੋ। ਥੋੜੀ ਜਿਹੀ ਚਨੇ ਦੀ ਦਾਲ ਲਓ, ਜਲ ਪ੍ਰਵਾਹ ਕਰ ਦਿਓ ਤੇ ਇੱਕ ਨਾਰੀਅਲ ਲੈ ਕੇ ਮੰਦਰ ਰੱਖ ਦਿਓ। ਅਕਿਊਰਸ ਕੁੰਭ ਰਾਸ਼ੀ ਵਾਲੇ, ਸਿਹਤ ਠੀਕ ਹੁੰਦੀ ਜਾਏਗੀ, ਇਨਕਮ 'ਚ ਵਾਧਾ ਹੋਏਗਾ, ਬਾਣੀ 'ਚ ਕੰਟਰੋਲ ਰੱਖਣਗੇ ਤਾਂ ਰਿਸ਼ਤੇ ਵੀ ਬੈਲੈਂਸ ਨਾਲ ਚੱਲਣਗੇ ਤੇ ਘਰ ਦਾ ਮਾਹੌਲ ਵੀ ਸ਼ਾਂਤੀ ਨਾਲ ਬੀਤ ਜਾਏਗਾ। ਅੱਜ ਦੇ ਦਿਨ ਕੇਸਰ ਮੱਥੇ ਤੇ ਜ਼ਰੂਰ ਲਗਾਉਣਾ ਹੈ ਤੇ ਨਾਲ ਤੁਸੀਂ ਆਫ ਵਾਈਟ ਕਲਰ ਪਹਿਨਣਾ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਪਤੀ ਪਤਨੀ ਵਿੱਚ ਮਨ ਮੁਟਾਵ, ਪਰੇਸ਼ਾਨੀ ਜਾਂ ਸਿਹਤ ਇੱਕ ਦੂਸਰੇ ਦੀ ਖਰਾਬ ਹੋ ਸਕਦੀ ਆ। ਤਾਂ ਸਿਹਤ ਲਈ ਸਹੀ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਕਿਉਂਕਿ ਬ੍ਰਹਿਸਪਤ ਦਾ ਨਕਸ਼ਤਰ ਹੈ ਤਾਂ ਲੰਗਰ ਵਿੱਚ ਸਬਜ਼ੀਆਂ ਦੇ ਸਕਦੇ ਹੋ ਹਰੀਆਂ, ਕਿਸੇ ਜ਼ਰੂਰਤਮੰਦ ਨੂੰ ਗਰਮ ਕੱਪੜੇ ਦਾ ਦਾਨ ਵੀ ਕਰ ਸਕਦੇ ਹੋ ਤੇ ਉਸ ਤੋਂ ਚੰਗਾ ਹੈ ਕਿ ਗਾਂ ਨੂੰ ਰੋਟੀ ਵੀ ਪਾ ਦਿਓ। ਸਾਰੀਆਂ ਚੀਜ਼ਾਂ ਚੰਗੀਆਂ ਹੀ ਨੇ, ਬਸ ਧਿਆਨ ਇਹ ਰੱਖਣਾ ਕਿ ਹਲਕਾ ਹਲਕਾ ਮਿਊਜ਼ਿਕ ਜ਼ਰੂਰ ਸੁਣਨਾ ਤਾਂ ਕਿ ਬਾਰ੍ਹਵੇਂ ਬੈਠਾ ਚੰਦਰਮਾ ਤੁਹਾਨੂੰ ਖੱਜਲ ਖੁਆਰ ਮਾਨਸਿਕ ਤੌਰ ਤੇ ਨਾ ਕਰੇ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿ ਮੁਤਾਬਕ ਕੀ ਪ੍ਰਭਾਵ ਪਾਉਂਦੇ। ਸੁਪਨਿਆਂ ਦਾ ਪ੍ਰਭਾਵ, ਸੁਪਨੇ ਜੋ ਨੇ ਨਾ, ਵੈਸੇ ਤੇ ਪਰਮਾਤਮਾ ਕਰੇ ਜੋ ਵੀ ਕੋਈ ਸੁਪਨਾ ਦੇਖੇ ਉਸ ਦਾ ਸੱਚ ਹੀ ਹੋ ਜਾਵੇ, ਚੰਗੇ ਚੰਗੇ ਸੁਪਨੇ ਸੱਚ ਹੋ ਜਾਣ, ਪਰ ਇਹ ਨਹੀਂ ਨਾ ਕਹਿ ਸਕਦੇ ਕਿ ਮਾੜਾ ਹੈ ਤੇ ਇਹ ਗਲਤ, ਇਹ ਝੂਠ ਹੀ ਰਵੇ, ਸੱਚ ਨਾ ਹੋ ਜਾਵੇ। ਚਲੋ, ਸੁਪਨੇ ਖੁੱਲੀਆਂ ਅੱਖਾਂ ਨਾਲ ਦੇਖਣ ਵਾਲੇ ਜ਼ਿਆਦਾ ਬੈਸਟ ਰਹਿੰਦੇ ਆ, ਪਰ ਜਦੋਂ ਤੁਸੀਂ ਰਾਤ ਨੂੰ ਸੌਂਦੇ ਹੋ, ਅਗਰ ਤੁਹਾਨੂੰ ਸੁਪਨਿਆਂ ਦੇ ਵਿੱਚ ਕੁਝ ਡਰਾਉਣੀਆਂ ਚੀਜ਼ਾਂ ਦਿਖਦੀਆਂ ਹੋਣ, ਜਿੱਦਾਂ ਕਿ ਮੰਨ ਲਓ ਸੁਪਨੇ 'ਚ ਸੱਪ ਦਿਖੇ, ਹੈਨਾ, ਤਾਂ ਵੈਸੇ ਤਾਂ ਮਾਇਆ ਦਾ ਕਾਰਕ ਮੰਨਿਆ ਜਾਂਦਾ, ਪਰ ਡੰਗ ਮਾਰੇ ਤਾਂ ਮਾੜਾ ਹੀ ਆ। ਇਸੇ ਤਰ੍ਹਾਂ ਅਗਰ ਸੁਪਨੇ ਡਰਾਉਣੇ ਆਉਂਦੇ ਆ, ਬਹੁਤ ਜ਼ਿਆਦਾ ਡਰਾਉਣੇ ਸੁਪਨੇ ਆਉਂਦੇ ਆ, ਕਿਤੇ ਦਬਾਅ ਪੈਂਦਾ ਕੁਝ, ਕਈ ਵਾਰੀ ਆਪਾਂ ਕਹਿ ਦਿੰਦੇ ਆ ਕਿ ਸਾਨੂੰ ਮਰੇ ਹੋਏ ਦਿਖਦੇ ਰਹਿੰਦੇ ਆ, ਵਹਿਮ ਨਹੀਂ ਆ, ਇੱਕ ਗੱਲ ਹੈ। ਹੁਣ ਦਿਮਾਗ 'ਚੋਂ ਪਤਾ ਨਹੀਂ ਕਿੱਧਰ ਕਿੱਧਰ ਘੋੜੇ ਭੱਜ ਜਾਂਦੇ ਆ ਤੇ ਕੁਝ ਨਾ ਕੁਝ ਦਿਖਦਾ ਰਹਿੰਦਾ ਹੈ, ਹਨਾ। ਕਈ ਵਾਰੀ ਮਰੇ ਹੋਏ ਦਿਖਦੇ ਆ ਤੇ ਉਹਦੇ ਨਾਲ ਬੰਦੇ ਨੂੰ ਡਰ ਜਿਹਾ ਪੈ ਜਾਂਦਾ, ਆਪਣੇ ਹੀ ਨੇ, ਕੋਈ ਨਹੀਂ ਹੈ। ਹਾਂ, ਜੇ ਕੋਈ ਚੀਜ਼ ਮੰਗ ਰਿਹਾ ਤਾਂ ਉਹ ਕਿਸੇ ਨਾ ਕਿਸੇ ਨੂੰ ਦੇ ਦੋ, ਹੋ ਸਕਦਾ ਹੈ ਉਹ ਕਿਤੇ ਨਾ ਕਿਤੇ ਸਾਡੀ ਜੋ ਐਨਰਜੀ ਹੈ ਉਸ ਚੀਜ਼ ਨੂੰ ਉਸ ਨੂੰ ਕਰ ਰਹੀ ਹੈ, ਅਟਰੈਕਟ ਕਰ ਰਹੀ ਹੈ, ਤਾਂ ਉਹ ਕਿਸੇ ਜ਼ਰੂਰਤਮੰਦ ਨੂੰ ਖਾਣਾ ਖਿਲਾ ਦਿਓ, ਉਸ ਨੂੰ ਉਹ ਚੀਜ਼ ਦੇ ਦਿਓ। ਤੇ ਸਭ ਤੋਂ ਵੱਡੀ ਗੱਲ, ਅਗਰ ਡਰਾਉਣੇ ਸੁਪਨੇ ਆਉਂਦੇ ਹੋਣ, ਦਬਾਅ ਪੈਂਦਾ ਹੋਵੇ, ਤਾਂ ਹਮੇਸ਼ਾ ਹੀ ਆਪਣੇ ਸਿਰਹਾਣੇ ਦੇ ਨੀਚੇ ਕੁਛ ਨਾ ਕੁਛ ਲੋਹੇ ਦੀ ਚੀਜ਼ ਰੱਖ ਲਓ, ਜਿੱਦਾਂ ਕਿੱਲ ਰੱਖ ਸਕਦੇ ਹੋ, ਲੋਹੇ ਦਾ ਟੁਕੜਾ ਰੱਖ ਸਕਦੇ ਹੋ। ਅਗਰ ਤੁਸੀਂ ਚੌਰਸ ਟੁਕੜਾ ਲੋਹੇ ਦਾ ਰੱਖਦੇ ਹੋ ਤਾਂ ਬਹੁਤ ਸ਼ੁਭ ਫਲਕਾਰੀ ਹੁੰਦਾ ਹੈ। ਉਹਦੇ ਤੇ ਹਲਕਾ ਜਿਹਾ ਸੰਦੂਰ ਮੰਗਲ ਕਾਇਮ ਕਰ ਸਕਦੇ ਹੋ ਤੁਸੀਂ, ਤਾਂ ਵੀ ਸ਼ੁਭ ਹੁੰਦਾ ਹੈ। ਅਗਰ ਬਹੁਤ ਜ਼ਿਆਦਾ ਡਰਾਉਣੇ ਸੁਪਨਿਆਂ ਦੀ ਵਜ੍ਹਾ ਨਾਲ, ਦਬਾਅ ਦੀ ਵਜ੍ਹਾ ਨਾਲ ਮਾਨਸਿਕ ਪਰੇਸ਼ਾਨੀ ਜ਼ਿਆਦਾ ਹੁੰਦੀ ਹੋਵੇ, ਤਾਂ ਇੱਕ ਨਾਰੀਅਲ ਲੈ ਕੇ ਆਪਣੇ ਤੋਂ ਸੱਤ ਵਾਰ ਵਾਰ ਕੇ ਉਸ ਨੂੰ ਜਲ ਪ੍ਰਵਾਹ ਕਰਨ ਤੇ ਅਜੀਬ ਜਿਹੇ ਸੁਪਨਿਆਂ ਤੋਂ ਬਚਾਅ ਹੋ ਜਾਂਦਾ ਹੈ। ਠੀਕ, ਤੇ ਹੁਣ ਸਮਾਂ ਇਜਾਜ਼ਤ ਦਾ, ਮੈਨੂੰ ਦਿਓ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।